ਹਾਂਜੀ ਬਾਈ, ਕੀ ਹਾਲ ਹੈ? ਲੈ ਬਾਈ, ਤੁਹਾਨੂੰ ਆਹ ਸਤਵੰਤ ਮਸ਼ੀਨ ਖੜੀ ਹੈ। ਠੀਕ ਹੈ ਬਾਈ, ਤਿੰਨ ਬੈਲਟਾਂ ਆਈਆਂ ਪੁਲੀ ਵਾਲੀਆਂ, ਡਬਲ ਸਿਲੰਡਰ ਇੰਜਨ ਲੱਗਿਆ ਗਾ, ਚੌੜੀ ਤਰਪਾਈ ਦੀ ਆ ਮਸ਼ੀਨ। ਠੀਕ ਹੈ ਬਾਈ, ਦਸ ਇੰਚੀ ਚਾਸੀ ਆ, ਛੇ ਇੰਚੀ ਤਰਪਾਈ ਆ, ਪੱਚੀ ਫੁੱਟ ਤਰਪਾਈ ਆ। ਲਓ ਬਾਈ, ਕਰੋ ਚੈੱਕ, ਕਲੱਚ ਪਲੇਟ ਪ੍ਰੈਸ਼ਰ ਵਾਲੀ ਲੱਗੀ ਵੀ ਹੈਗੀ। ਠੀਕ ਹੈ, ਠੋਸ ਕੇਮ ਲੱਗੀ ਵੀ ਹੋਈ ਆ। ਗਰਾਰੇ ਦੀ ਕੰਡੀਸ਼ਨ ਪੂਰੀ ਸਾਫ਼ ਪਈ ਆ। ਦੇਖੋ ਬਾਈ, ਔਰ ਇੱਧਰ ਤੁਹਾਨੂੰ ਮਸ਼ੀਨ ਦਿਖਾਉਣੀ ਆ। ਇਧਰੋਂ ਮਸ਼ੀਨ ਦੇਖੋ, ਦੇਖੋ ਜੀ, ਪਿਨੀਅਨ ਨਵਾਂ ਲਾਤਾ, ਪਾਈਪ ਵਾਲਾ ਘੋੜਾ ਲੱਗਿਆ ਹੋਇਆਗਾ, ਮੋਟੇ ਗਾਡਰਾਂ ਤੇ, ਹੈਵੀ ਗਾਡਰਾਂ ਤੇ। ਠੀਕ ਹੈ, ਕਰੋ ਚੈੱਕ ਗਰਾਰੀਆਂ। ਇੱਧਰ ਵੀ ਸਿੰਘ ਡਬਲ ਗਰਾਰਾ ਲੱਗਿਆ, ਉਧਰ ਵੀ ਡਬਲ ਗਰਾਰਾ ਲੱਗਿਆ। ਪਿਨੀਅਨ ਬਿਲਕੁਲ ਸਾਫ਼ ਆ। ਠੀਕ ਹੈ, ਚਾਦਰ ਮੂਹਰੋਂ ਵੀ ਸਾਫ਼ ਆ ਪੂਰੀ। ਕੋਈ ਮਸ਼ੀਨ 'ਚ ਆਵਾਜ਼ ਨਹੀਂ ਹੈਗੀ ਬਾਈ ਮਸ਼ੀਨ 'ਚ। ਦਸ ਇੰਚੀ ਚਾਸੀ ਆ, ਛੇ ਇੰਚੀ ਤਰਪਾਈ ਆ, ਪੱਚੀ ਫੁੱਟ। ਠੀਕ ਹੈ ਬਾਈ, ਨਾਲ ਦਾ ਪੇਂਟ ਆ। ਪੁਲੀਆਂ ਪੁਲੀਆਂ ਦੇਖੋ, ਪੂਰੀਆਂ ਐਂ ਸਾਫ਼ ਪਈਆਂ। ਠੀਕ ਹੈ, ਤਿੰਨਾਂ ਬੈਲਟਾਂ ਦੇ ਆ, ਇੱਕ ਇਧਰੋਂ ਬੈਲਟ ਟੁੱਟ ਗਈ ਸੀਗੀ। ਠੀਕ ਹੈ ਬਈ, ਆਹ ਦੇਖੋ, ਓਰੀਜਨਲ ਪੇਂਟ ਆ ਮਸ਼ੀਨ ਦਾ। ਹੋਰ ਤੁਹਾਨੂੰ ਆਜੋ ਕਰਾਂ ਇੱਧਰ ਦਿਖਾਈਏ ਕਰਾਂ। ਆ ਵੀ ਤਿੰਨ ਬੈਲਟਾਂ ਪੂਰੀਆਂ ਸਾਫ਼ ਬੈਲਟਾਂ ਪਈਆਂ। ਤਾਰ ਹੋਊਗੀ ਭਾਈ ਸਾਹਿਬ ਇਹ 'ਤੇ ਕੋਈ ਦੋ ਸੌ ਫੁੱਟ ਦਾ, ਦੋ ਸੌ ਫੁੱਟ, ਢਾਈ ਸੌ ਫੁੱਟ ਤਾਰ ਹੋਵੇ, ਵੱਧ ਹੋਵੇ, ਪਰ ਕਹਿਣ ਦੇ ਮੁਤਾਬਿਕ ਇੰਨੀ ਕੁ ਤਾਰ ਹੈਗੀ, ਦੋ ਸੌ ਢਾਈ ਸੌ ਫੁੱਟ ਤਾਰ ਹੈਗੀ ਆ। ਡਬਲ ਸਪਰਿੰਗ ਲੱਗਿਆ, ਸਤਵੰਤ ਮਸ਼ੀਨ ਹੈ। ਇਹ ਵਿਕਾਊ ਆ ਬਾਈ। ਮਗਰਿਆੜ ਦੇਖ ਲਓ, ਟੂਲ ਦੇਖੋ ਕਰਾਂ, ਮਗਰਿਆੜ ਟੂਲ ਦੋਨੇ ਸਹੀ ਹੈ। ਠੀਕ ਹੈ ਜੀ, ਮਸ਼ੀਨ ਵਿਕਾਊ ਆ, ਜਿਹਦਾ ਰੇਟ ਹੈਗਾ ਬਾਈ ਸਾਹਿਬ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਦੇ ਦਿਆਂਗੇ। ਚੱਕੋ ਬਾਈ।